ਆਪਣਾ ਕੀਆ, ਜਿਸ ਨੂੰ ਆਪਣਾ ਕਰ ਲਿਆ, ਆਪਣਾ ਕੀਆ ਆਪੇ ਮਨ। ਮਾਨੇ ਦਾ ਅਰਥ ਹੈ ਕਿ ਮਾਣ ਦੇਣਾ, ਇੱਜ਼ਤ ਦੇਣੀ, ਉਸ ਨੂੰ ਵਡਿਆਈ ਦੇਣੀ। ਜਿਨ੍ਹਾਂ ਨੂੰ ਆਪਣਿਆਂ ਨੂੰ ਆਪਣੇ ਬਣਾ ਲੈਂਦਾ ਹੈ, ਉਹਨਾਂ ਨੂੰ ਕੀ ਦਿੰਦਾ ਹੈ? ਵਡਿਆਈ ਦਿੰਦਾ ਹੈ। ਦਾਸ ਆਪਣੇ ਕੋ ਦੇ ਵਡਿਆਈ, ਆਪਣੇ ਦਾਸ ਨੂੰ ਕੀ ਹੈ? ਵਡਿਆਈ ਦਿੰਦਾ ਹੈ। ਜਿਨ ਕੋ ਆਪ ਦੇ ਵਡਿਆਈ, ਜਗਤ ਭੀ ਆਪੇ ਆਣ ਤਿੰਨ ਕੋ ਪੈਰੀ ਪਾਏ। ਜਿਨ ਕੋ ਆਪ ਦੇ ਵਡਿਆਈ, ਹੇ ਵਾਹਿਗੁਰੂ, ਜਿਸ ਨੂੰ ਤੂੰ ਵਡਿਆਈ ਬਖਸ਼ਿਸ਼ ਕਰਦਾ ਹੈ, ਜਿਸ ਦੇ ਉੱਤੇ ਤੇਰਾ ਮਨ ਮੰਨ ਗਿਆ, ਜਿਹੜਾ ਤੈਨੂੰ ਭਾ ਗਿਆ ਹੈ, ਜਿਹੜਾ ਤੇਰੇ ਚਰਨਾਂ ਦੇ ਵਿੱਚ ਬਿਲਕੁਲ ਚੌਵੀ ਘੰਟੇ ਲੀਨ ਰਹਿੰਦਾ ਹੈ। ਪਾਤਸ਼ਾਹ ਕਹਿ ਰਹੇ, ਸਮਝਾ ਰਹੇ, ਜਿਨ ਕੋ ਆਪ ਤੇ ਤੇਰੇ ਨੇਤਰ ਉਹਦੇ ਵੱਲ ਬਖਸ਼ਿਸ਼ ਵਾਲੇ ਖੁੱਲ ਗਏ, ਤੂੰ ਉਹਨੂੰ ਵਡਿਆਈ ਦੇਣ ਲੱਗਿਆ ਤੇ ਵਡਿਆਈ ਕੀ ਦਿੱਤੀ ਹੈ? ਪਾਤਸ਼ਾਹ ਸਮਝਾ ਰਹੇ ਨੇ, ਜਿਨ ਕੋ ਆਪ ਦੇ ਵਡਿਆਈ, ਜਗਤ ਭੀ ਭੇ ਆਪੇ ਆਣ ਤਿੰਨ ਕੋ ਪੈਰੀ ਪਾਏ। ਕਹਿੰਦੇ ਸਾਰਾ ਜਗਤ ਵੀ ਉਹਦੇ ਚਰਨਾਂ 'ਚ ਪਾਊਗਾ ਜਿਹਨੂੰ ਤੂੰ ਬਖਸ਼ਿਸ਼ ਕਰ ਦਿੱਤੀ ਹੈ। ਡਰੀਏ ਤਾਂ, ਡਰੀਏ ਤਾਂ ਜੇ ਕਿਸ ਆਪ ਦੂ ਕੀਚੈ। ਡਰ ਇਸ ਚੀਜ਼ ਦਾ, ਜਿਸ ਵੇਲੇ ਕੁਛ ਆਪਣੀ ਅਪਣਤ ਚ ਕਰਾਂਗੇ ਤਾਂ ਉਹਦਾ ਲੇਖਾ ਦੇਣਾ ਪੈ ਜਾਊਗਾ, ਹੈ ਨਾ? ਲੇਕਿਨ ਜੇ ਉਹ ਬਖਸ਼ਿਸ਼ ਕਰ ਰਿਹਾ ਤੇ ਉਹਦੀ ਬਖਸ਼ਿਸ਼ ਨੂੰ ਅੱਗੇ ਰੱਖ ਕੇ ਤੇ ਜੋ ਕਰੀ ਜਾਓਗੇ ਤੇ ਉਹ ਖੁਸ਼ ਹੈ। ਇਹ ਨਾ ਹੋ ਜਾਵੇ ਕਿ ਬਖਸ਼ਿਸ਼ ਮਿਲ ਗਈ ਹੈ ਤੇ ਬਖਸ਼ਣਹਾਰ ਭੁੱਲ ਗਿਆ ਹੈ, ਦਾਤ ਪਿਆਰੀ ਵਿਸਰਿਆ ਦਤਾਰ, ਫਿਰ ਕੰਮ ਖਰਾਬ ਹੋ ਜੂ। ਪਈ ਡਰੀਏ ਤਾਂ ਜੇ ਕਿਛ ਆਪ ਦੂ ਕੀਚੈ। ਇੱਥੇ ਸਭ ਕਰਤਾ ਆਪਣੀ ਕਲਾ ਵਧਾਏ, ਉਹ ਤਾਂ ਆਪਣੀ ਸ਼ਕਤੀ ਦਾ ਖੁਸ਼ ਹੋਇਆ, ਉਸ ਸਿੱਖ ਦੇ ਰਾਹੀਂ ਆਪਣਾ ਪਸ਼ਾਰਾ ਔਰ ਵਧਾ ਰਿਹਾ ਹੈ, ਲੇਕਿਨ ਉਸ ਨੂੰ ਅੱਗੇ ਕਰ ਦਿੱਤਾ।